ਸੋਨੇ ਹੋਠਿਆਂ ਵੱਲੋਂ ਕਹਿੰਦੇ ਵੀ ਸਾਡੀ ਟੀਮ ਦਾ ਜਾਫੀ ਜੱਫਾ ਲਾਊ ਪੰਜਾਹ ਪਾਉਂਡ। ਆਓ ਜਸ਼ਨ, ਆਓ ਜਸ਼ਨ, ਆਓ ਜਸ਼ਨ।
ਸਰਾ ਸਰਾ ਨੇਕੇ ਧਾਰੀਵਾਲ ਵੱਲੋਂ ਵੀ
ਆ ਤੋਏ ਗੱਭਰੂ ਵੇਖਦਾ ਵੀ ਸੋਨੀ ਵੀ ਤਿਆਰੀ ਦੇ ਵਿੱਚ ਹੈ। ਵੱਡਾ ਮੈਚ, ਦੁਨੀਆ ਜੁੜੀ ਹੋਈ ਅੱਜ ਟੈਲਫੋਰਡ ਦੇ ਮੇਲੇ ਦੇ ਨਾਲ। ਚੋਟੀ ਦੀਆਂ ਟੀਮਾਂ ਦੇ ਦਰਮਿਆਨ ਖੰਡਾ ਖੜਕਣਾ ਗੱਲ। ਖੁਸ਼ੀ ਅੱਤ ਖੁਸ਼ੀ ਅੱਤ ਖੁਸ਼ੀ ਅੱਤ ਕਲੀਮ ਖੁਸ਼ੀ ਅੱਤ ਖੁਸ਼ੀ ਅੱਤ ਖੁਸ਼ੀ ਅੱਤ ਓਏ ਗੱਭਰੂਆ, ਅੱਤ ਓਏ ਗੱਭਰੂਆ, ਸਰਾ ਓਏ ਗੱਭਰੂਆ।
ਸਰਾ ਦੁੱਗਾ ਵਾਲਾ ਦੁੱਗਾ ਵਾਲਾ ਦੁੱਗਾ ਸਰਾ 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 ਸਰਾ।
ਸੌ ਸੌ ਪਾਉਣ ਦੀ ਗੱਲ ਕਰ ਦਿੱਤੀ ਹੈ ਜੱਫੇ ਦੀ। ਆਓ ਜਿਹੜਾ ਮਾਹੌਲ ਬਣਾ ਦਿੰਦਾ, ਓਏ ਤਾਪਮਾਨ ਅੱਪ ਕਰ ਦਿੰਦਾ। ਲਓ ਦੁੱਗਾ ਵਾਲੀ ਦੀ ਟਰਾਈ। ਆਓ ਦੁੱਲਾ ਕਹਿੰਦੇ ਅਸਮੇ ਅੰਕ ਦਾ
ਇਸ ਵੇਲੇ ਪਈ ਹੋ ਰੇਡ ਦੁੱਗਾ ਵਾਲਾ ਫੂਲਾ ਤੇ ਨਾਲ ਕਹਿੰਦੇ ਨੌਜਵਾਨ ਸੋਨੀ ਹੈ ਤੇ ਲੰਬੜ ਖੁਸ਼ੀ ਤੇ ਨਾਥ ਟੱਕਰ ਸਿਰੇ ਦੀ।
ਟੱਕਰ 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 ਅੱਤ ਖੁਸ਼ੀ ਅੱਤ ਨਾਥ ਅੱਤ ਨਾਥ।
ਆ ਬੱਲੇ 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 ਬੱਲੇ, ਖੜਕਾ ਦੜਕਾ ਖੜਕਾ ਦੜਕਾ ਖੜਕਾ ਦੜਕਾ ਖੜਕਾ ਦੜਕਾ, ਸਿਰਾ ਸਿਰਾ ਹੋ ਗਿਆ ਮੇਰੇ ਵੀਰੋ, ਸਿਰਾ ਹੋ ਗਿਆ ਮੇਰੇ ਵੀਰੋ, ਸਿਰਾ ਹੋ ਗਿਆ।
ਆਓ ਲਾਲਾ ਲਾਲਾ ਹੋ ਗਈ, ਲਾਲਾ ਲਾਲਾ ਹੋ ਗਈ, ਲਾਲਾ ਲਾਲਾ ਹੋ ਗਈ।
ਬੱਲੇ ਬੱਲੇ ਕਰਵਾਤੀ ਆ,
ਸੈਦੋ ਵਾਲੀਆ ਜੁੜਿਆ ਹੋਇਆ। ਲਓ ਇਸ ਸਮੇਂ ਮੇਸ਼ੀ ਤੇ ਫੁੱਲੇ ਦੇ ਦਰਮਿਆਨ ਟੱਕਰ, ਤਾਦਾਰ ਖੇਡ ਮੈਦਾਨ, ਟੱਕਰ ਸਿਰੇ ਦੀ ਹੈ।
ਟੱਕਰ ਸਿਰੇ ਦੀ ਹੈ ਐਨ ਬੱਲੇ ਬੱਲੇ ਫੂਲਾ ਬੱਲੇ ਬੱਲੇ ਕਰਵਾ ਗਿਆ।
ਆ ਤੋਏ ਗੱਭਰੂ ਹੈ, ਆ ਤੋਏ ਗੱਭਰੂ ਹੈ।
ਸੁੱਖੀ ਬੈਂਸ ਵੱਲੋਂ ਸੌ ਪੁਆਇੰਟ ਲਾਡੀ ਤੇ ਸ਼ਰਦੁੱਲੇ ਦਾ ਲਹਿੰਦੇ ਪੰਜਾਬ ਪਾਕਿਸਤਾਨ ਦੇ ਵਿੱਚ ਮਾਝੇ ਦੀ ਖੇਡ ਕਲੱਬ ਵੱਲੋਂ ਜੀਪ ਨਾਲ ਸਨਮਾਨ ਕੀਤਾ ਜਾਵੇਗਾ।
ਟੱਕਰ
ਆਓ ਆਓ ਆਓ, ਪੱਟ ਤੇ ਥਾਪੀ ਵੱਜਦੀ ਆਈ, ਵੱਜਦੀ ਰਹਿਣੀ ਹੈ।
ਟੱਕਰ ਟੱਕਰ। ਆ ਤੋਏ ਗੱਭਰੂ ਹੈ, ਵੱਜਦੀ ਰਹਿਣੀ ਹੈ,
ਪੱਟ ਤੇ ਥਾਪੀ ਵੱਜਦੀ ਆਈ, ਵਾਜਾਂ ਦੇ ਵਿੱਚ ਪੈ ਗਈ ਹੈ।
ਵੱਜਦੀ। ਹਾਂ ਨਾ ਦੀ ਕਬੱਡੀਆਂ ਵੇਖ ਰਿਹਾ ਵੀ ਜੋਧਾ ਸੁਰਖਪੁਰ ਦੀ ਧਰਤੀ ਦਾ ਹੈ। ਆ ਸੋਨੀਆ ਫਕਰ ਝੰਡਿਆਂ ਵਾਲਾ, ਗੱਲ ਸੌ ਪਾਉਣ ਦੀ ਹੈ, ਗੱਲ ਸੌ ਪਾਉਂਡਾਂ ਦੀ ਹੈ ਮੇਰੇ ਮਿੱਤਰੋ। ਆਓ ਵੇਖੋ ਵੀ ਸੋਨੀ ਆ ਤੋਏ ਗੱਭਰੂਆ, ਆ ਤੋਏ ਗੱਭਰੂਆ। ਲਓ ਫਕਰ ਝੰਡਿਆਂ ਵਾਲੇ ਨੂੰ ਸਿਰੇ ਦਾ ਜਫਾ ਲਾ ਦਿੱਤਾ।
ਸਿਰਾ ਭੰਗੜਾ ਪੈਂਦਾ, ਭੰਗੜਾ ਪੈਂਦਾ ਟੈਨ ਸਾਰਾ ਬਰਮਿੰਘਮ ਨਜ਼ਾਰਾ ਲੈ ਲੋ। ਹਰ ਜੱਫਾ ਸੌ ਬੁਣਦਾ। ਲਾਡੀ ਤੇ ਜੱਸੇ ਬੈਂਸ ਵੱਲੋਂ ਵੀ ਮਾਨ ਸਨਮਾਨ। ਹਰਖੋ ਵਾਲੀਆ ਆਸਟ੍ਰੇਲੀਆ ਤੋਂ ਆਇਆ, ਹਰਖੋ ਵਾਲੀਆ ਆਸਟ੍ਰੇਲੀਆ ਤੋਂ ਆਇਆ।
ਆਓ ਨਹੀਂ ਰਿਸ ਆਸਟ੍ਰੇਲੀਆ ਤੋਂ ਆਇਆ। ਚਾਰ ਜਾਫੀ ਜਿਹੜੇ ਬਾਜਵੇ ਹੁਣਾਂ ਦੀ ਟੀਮ ਦੇ ਨੇ। ਲਓ ਵੇਖ ਰਹੇ ਵੀ ਇਸ ਸਮੇਂ ਕੌਣ ਡੱਕਦਾ ਜੈਸ ਮੇਤਲੇ ਦੀ ਟੀਮ ਦਾ ਜਾਫੀ।
ਸ਼ਾਕਾ ਕਰਦਾ ਬਾਕਾ, ਸ਼ਾਕਾ ਕਰਦਾ ਬਾਕਾ, ਐਨ ਬੱਲੇ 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 ਬੱਲੇ।
ਇਹ ਆ ਸ਼ਾਕਾ, ਇਹ ਆ ਸ਼ਾਕਾ, ਇਹ ਆ ਸ਼ਾਕਾ, ਇਹ ਆ ਸ਼ਾਕਾ, ਸ਼ਾਕਾ, ਸ਼ਾਕਾ।
ਜਿਹੜਾ ਰੀਪਲੇ ਸੀ ਉਹ ਨੰਬਰ ਪਹਿਲਾ ਨੰਬਰ ਟੈਲਫੋਰਡ ਦਾ ਹੈ, ਟੈਲਫੋਰਡ ਦੀ ਟੀਮ ਦਾ।
ਮੁੰਡੇ ਨੇ ਕਮਾਲ ਕਰ ਦਿੱਤੀ ਹੈ।
ਵਾਹ ਓਏ ਸ਼ਾਕਿਆ
ਕੇਸਰ ਸਿੰਘ ਧਾਲੀਵਾਲ ਨੂੰ ਬੇਨਤੀ ਆ।
ਪਾਉਣ ਦੇ ਲਈ ਵਧਿਆ ਹੋਇਆ, ਪੜਾਕੇ ਪੈਣ ਵਾਲੀ ਗੱਲ ਹੈ, ਵਾਲੀ ਤੋਂ ਵੱਧ ਪੜਾਕੇ।
ਦੁੱਗਾ ਵਾਲਾ ਦੁੱਗਾ ਵਾਲਾ ਏ ਆ ਆ ਸਵਾਦ ਹੈ ਕਬੱਡੀ ਦਾ, ਆ ਸਵਾਦ ਹੈ।
ਫੋੜ ਦੇ ਮੇਲੇ ਤੇ, ਫੋੜ ਦੇ ਮੇਲੇ ਤੇ ਹੈ
ਸੌ ਪਾਉਂਡ ਦੀ ਰੇਡ ਹੈ।
ਸੌ ਪਾਉਂਡ
ਸਤਨਾਮ ਸ਼ੀਨਾ ਤੇ ਪਾਲਾ ਬਾਜਵਾ ਸਾਊਥਲ।
ਘੱਟੋ ਘੱਟ ਤਿੰਨ ਚਾਰ ਸੌ ਪਾਉਂਡ ਦਾ ਜੱਫਾ ਲੱਗਣਾ।
ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ,
ਦੁੱਗਾ ਵਾਲੇ ਦਾ ਜੱਫਾ, ਦੁੱਗਾ ਵਾਲੇ ਦਾ ਜੱਫਾ।
ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲੋ ਹਰਖੋ ਵਾਲੀਆ।
ਹਾਂ ਮੇਸ਼ੀ ਹਰਖਿਆ ਫਿਰਦਾ
ਗੋਪੀ ਸ਼ੋਕਰ ਨੂੰ ਮਾਣ ਬਥੇਰਾ ਹੈ। ਗੋਪੀ ਸ਼ੋਕਰ ਸਾਹਮਣੇ ਕਬੱਡੀ ਨੌਜਵਾਨ ਗੱਭਰੂ ਨੇ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਜਸ਼ਨ ਨੇ ਪਾਤੀ ਹੈ। ਫੂਲਾ ਆ ਥਾਪੀ ਵੱਜਦੀ ਆਈ ਹੈ, ਵੱਜਦੀ ਰਹਿਣੀ ਹੈ ਕਿ ਬਸ ਰੌ ਐਨ ਬੱਲੇ ਬੱਲੇ ਹੋਈ ਪਈ ਹੈ।
ਪੁਆਇੰਟ ਧਾਵੀ ਦੇ ਲਈ।
ਕੰਮਾ ਔਜਲਾ ਪ੍ਰਧਾਨ ਨਹੀਂ ਆ ਸਕਿਆ, ਸਾਹਮਣੇ ਵੇਖਦਾ ਵੀ ਫੂਲਾ ਤੇ ਸਵਾਦ ਕਬੱਡੀ ਕਬੱਡੀ ਮੇਲਾ ਸੰਦੀਪ ਨੰਗਲ ਅੰਬੀਆਂ ਦਾ ਅੱਜ ਵੇਖਦਾ ਵੀ ਇਸ ਵੇਲੇ ਆਓ ਸਰਾ ਸਿਰਾ ਸਿਰਾ ਹੋ ਗਿਆ ਮੇਰੇ ਵੀਰੋ।
ਜਸ਼ਨ, ਜਸ਼ਨ ਫੁੱਲਾ, ਜਸ਼ਨ ਫੁੱਲਾ, ਜਸ਼ਨ ਫੁੱਲਾ, ਜਸ਼ਨ ਫੁੱਲਾ, ਜਸ਼ਨ। ਸ਼ਿੰਦੇ ਅਮਲੀ ਦੀ ਟੀਮ ਦਾ ਖਿਡਾਰੀ ਅੰਕ
ਆਓ ਸਾਹਮਣੇ ਇਸ ਵੇਲੇ
ਇਹ ਆਪਣੇ ਅਮਨ ਵੀਹ ਪਾਉਂਡ ਵੀਰੇ ਰੱਬ ਵੱਲੋਂ ਰਮ- ਰਮਨੇ ਲਈ ਵੀਹ ਪਾਉਂਡ, thank you.
ਮੇਸ਼ੀ ਵਧਿਆ ਹੋਇਆ ਹਰਖੋ ਵਾਲੀ ਹੈ। ਖੁਸ਼ੀ ਦਾ ਜੱਫਾ ਘੱਟੋ ਘੱਟ ਪੰਜ ਸੌ ਪਾਉਂਡ ਦੀ ਗੱਲ ਜਾਣੀ ਹੈ। ਮੇਸ਼ੀ ਤੇ ਖੁਸ਼ੀ, ਮੇਸ਼ੀ ਤੇ ਖੁਸ਼ੀ, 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 ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਆਤੋ ਜੱਟਾ, ਆਤੋ ਜੱਟਾ, ਆਤੋ ਜੱਟਾ, ਆਤੋ ਜੱਟਾ।
ਸਰਾ ਦੁੱਗਾ ਵਾਲਿਆ, ਦੁੱਗਾ ਵਾਲਿਆ, ਦੁੱਗਾ ਵਾਲਿਆ। ਸਾਰਾ ਇੰਗਲੈਂਡ ਖੁਸ਼ੀ ਨੇ ਨਚਾਤਾ, ਅੱਜ ਕਹਿੰਦੇ ਸਵਾਦ ਲਿਆਤਾ, ਨੰਗਲ ਅੰਬੀਆਂ ਵਾਲੇ ਦਾ ਮੇਲਾ ਬਣਾਤਾ, ਜੱਟ ਨੇ ਨਜ਼ਾਰਾ ਲਿਆਤਾ, ਭੰਗੜਾ ਪਵਾਤਾ, ਭੰਗੜਾ ਪਵਾਤਾ।